2016 ਤੋਂ ਸਾਡਾ ਏਰੀਅਰ ਦੱਬ ਲਿਆ ਸਰਕਾਰ ਨੇ, ਠੀਕ ਆ ਜੀ। ਆ ਡੀਏ ਸਾਡਾ 12% ਪੈਂਡਿੰਗ ਆ। ਕੇਂਦਰ ਸਰਕਾਰ ਡੀਏ 50% ਆ ਤੇ ਪੰਜਾਬ ਦੇ ਨਾਲ ਡੀਏ 38% ਆ, ਪਰ ਲਿਆਉਣਾ ਚਾਹੁੰਦੀ ਆ। ਹੁਣ ਰਾਜ ਸਿੰਘ ਗ੍ਰਿਫਤਾਰ ਨਹੀਂ ਹੈ ਬਿਲਕੁਲ ਹੀ। ਮੋਦੀ ਨੇ ਸਾਫ਼ ਕਹਿਤਾ ਕੋਈ ਗੱਲ ਨਹੀਂ ਉਹਦੇ ਵਿੱਚ। ਹੁਣ ਸਾਡੀ ਰਾਏ ਹੁੰਦਾ ਵੀ ਸਾਨੂੰ ਛੇਵਾਂ ਪੇ ਲਾਗੂ ਕਰੋ, ਡੀਏ ਕਿਸ਼ਤਾਂ ਬਕਾਇਆ ਦਿਓ, ਜਾਂ ਜਿਹੜੇ ਪੰਜਾਬ ਸਰਕਾਰ ਦੇ ਮਹਿਕਮੇ ਦੇ ਕੰਮ ਕਰਦੇ ਆ ਕੱਚੇ ਮੁਲਾਜ਼ਮ ਆ, ਵੀ ਉਹਨਾਂ ਨੂੰ ਪੱਕੇ ਕਰੋ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਪਤਾ ਨਹੀਂ ਕਿੰਨੀ ਵਾਰ ਕਹਿਤਾ ਜੀ, ਮੈਂ ਜੀ ਹਰ ਹਾਲਤ ਜਿੰਨੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਕੱਚਾ ਸ਼ਬਦ ਕੱਢੂੰਗਾ। 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਕੀਤਾ ਕੋਈ ਬੰਦਾ ਪੱਕਾ? ਮੈਂ ਵੀ ਕੁਐਸਚਨ ਕੀਤਾ ਸੀ ਵੀ ਰੋਪੜ ਥਰਮਲ ਪਲਾਂਟ ਦੇ ਵਿੱਚ 20-20 ਸਾਲਾਂ ਤੋਂ ਕੰਮ ਹੀ ਕੰਮ ਕਰਦੇ ਆ ਲਹਿਰਾ ਮੁਹੱਬਤ ਦੇ ਵਿੱਚ, ਜਿਹਨਾਂ ਨੇ ਭੈਣਾਂ ਵੀ ਕੱਚੇ ਲੱਗੀਆਂ ਹੋਈਆਂ ਇੱਥੇ, ਤੇ ਉਹਨਾਂ ਨੂੰ ਰੈਗੂਲਰ ਕਦੋਂ ਕਰੂਗਾ ਇਹ? ਅੱਜ ਕਹਾ ਨਵਾਂ ਸਿਸਟਮ ਸ਼ੁਰੂ ਕਰਤਾ। 2005 ਦੇ ਵਿੱਚ ਸਾਡੀਆਂ ਭੈਣਾਂ ਨੇ PhD ਕਰਕੇ ਟੀਚਰ ਲੱਗੀਆਂ, 11,500 ਤਨਖਾਹ ਰੱਖੀ ਗਈ, ਕਹਿੰਦੇ ਰੈਗੂਲਰ ਕਰਦੇ, 1200 ਕੁਛ ਰੈਗੂਲਰ ਕੀਤੇ ਇਹਨਾਂ ਨੇ। ਅੱਛਾ, ਉਹਦੇ ਵਿੱਚ ਕੀ ਆ? 11.5 ਤਨਖਾਹ ਪਹਿਲਾਂ ਸੀ, ਹੁਣ 23,000 ਕਰਤੀ। ਬੇਸਿਕ ਪੇ ਡੀਏ, ਭਗਵੰਤ ਮਾਨ ਦਾ ਫਾਦਰ ਟੀਚਰ ਲੱਗਿਆ ਹੋਇਆ, ਉਹਨੂੰ ਡੀਏ ਮਿਲਦਾ ਰਿਹਾ, ਬੇਸਿਕ ਪੇ ਮਿਲਦੀ, ਪੈਨਸ਼ਨ ਲਾਗੂ ਹੋਈ ਆ, ਉਹਨੂੰ ਪਤਾ ਹੀ ਆ ਭਗਵੰਤ ਮਾਨ ਨੂੰ, ਇਹ ਗੱਲਾਂ ਦਾ ਪਤਾ ਹੀ ਹੋਊ, ਉਹਨੇ ਮਾਤਾ ਨੂੰ ਪੁੱਛ ਲਵੇ। ਤੇ ਹੁਣ ਪਰ ਹੁਣ ਕੀ ਕਰਦਾ? ਫਿਕਸ 23,000 ਤਨਖਾਹ ਤੇ 58 ਸਾਲ ਤੋਂ ਬਾਅਦ ਕੋਈ ਪੈਨਸ਼ਨ ਨਹੀਂ, ਕੋਈ ਫੰਡ ਨਹੀਂ, ਕੋਈ ਲੈਣਾ ਨਹੀਂ। ਜਾਊ ਬੰਦਾ ਕਿੱਧਰ? ਇਹਨਾਂ ਨੂੰ 5 ਸਾਲ ਲਾ ਕੇ ਲੱਖ ਰੁਪਇਆ ਪੈਨਸ਼ਨ ਆ ਜਾਂਦੀ ਆ, ਹੋਰ ਸਹੂਲਤਾਂ ਵਾਧੂ ਨੇ। ਪਰ ਸਾਨੂੰ ਸਰਕਾਰ ਧਰਨਿਆਂ ਵਿੱਚ ਹੜਤਾਲਾਂ ਨਾਲ ਉਲਝਾ ਕੇ ਜੋ ਇਹਨਾਂ ਦੀਆਂ ਮੁੱਖ ਮੰਗਾਂ ਸੀ ਮੁਲਾਜ਼ਮਾਂ ਦੀਆਂ, ਉਹਨਾਂ ਤੋਂ ਪਾਸੇ ਹੋਣਾ ਚਾਹੁੰਦੀ ਹੈ। ਇਹ ਪਹਿਲਾਂ ਹੀ ਦੱਸਤਾ ਵੀ 2016 ਤੋਂ ਸਾਡਾ ਏਰੀਅਰ ਦੱਬ ਲਿਆ ਸਰਕਾਰ ਨੇ, ਠੀਕ ਆ ਜੀ। ਆ ਡੀਏ ਸਾਡਾ 12% ਪੈਂਡਿੰਗ ਆ। ਕੇਂਦਰ ਸਰਕਾਰ ਡੀਏ 50% ਆ ਤੇ ਪੰਜਾਬ ਦੇ ਨਾਲ ਡੀਏ 38% ਆ, ਪਰ ਲਿਆਉਣਾ ਚਾਹੁੰਦੀ ਆ। ਹੁਣ ਰਾਜ ਸਿੰਘ ਨੂੰ ਗ੍ਰਿਫਤਾਰ ਕਰ ਲਿਆ, 4 ਦਿਨ ਹੋ ਗਏ ਤੇ ਬੈਠੇ ਨੂੰ, ਡਾਕਟਰਾਂ ਨੇ ਕਹਿੰਦੇ ਜੂੰ ਨਹੀਂ ਸਰਕੀ। ਜੇ ਡਾਕਟਰ ਅੰਦਰ ਹੁੰਦਾ ਇੱਕ ਅੱਧਾ, ਤਾਂ ਇੱਕ ਅੱਧਾ ਬਹਾਲ ਹੋ ਜਾਣਾ ਸੀ, ਨਾਲ ਰਾਜ ਸਿੰਘ ਬਹਾਲ ਹੋ ਜਾਂਦਾ, ਪਰ ਬੈਠੇ ਏਸੀ ਦੇ ਵਿੱਚ। ਹੁਣ ਤਾਂ ਇਹ ਹੋਊਗਾ ਕੰਮ, ਮੈਂ ਉਸ ਦਿਨ ਕਿਹਾ ਸੀ, ਇਹ ਪੱਕੇ ਗੇਟ ਜਾਮ ਕਰਨੇ ਪੈਣਗੇ। ਮੈਂ ਹੁਣ ਬਿਜਲੀ ਬੋਰਡ ਦੀ ਉਦਾਹਰਨ ਦੇਣ ਲੱਗਿਆ। 2021 ਦੇ ਵਿੱਚ ਹੈੱਡ ਹਾਊਸ ਪਟਿਆਲਾ 15 ਜਾਮ ਰੱਖੇ, 15 ਦਿਨ ਉਸ ਚੰਨੀ ਸਰਕਾਰ ਸੀ। ਤੇ ਛੇਵਾਂ ਪੇ ਬਿਜਲੀ ਬੋਰਡ ਦੇ ਮੁਲਾਜ਼ਮ ਨੂੰ ਮਿਲ ਗਿਆ ਤੇ ਕੰਪਿਊਟਰ ਟੀਚਰ ਨੂੰ ਅਜੇ ਤੱਕ ਨਹੀਂ ਮਿਲਿਆ। ਜਾਮ ਰੱਖਿਆ ਬੰਦੇ ਨੇ, ਸਾਰਾ ਪੰਜਾਬ ਦਾ ਕੰਮ ਠੱਪ ਕਰਤਾ ਬਿਜਲੀ ਬੋਰਡ ਨੇ। ਇਸ ਤਰ੍ਹਾਂ ਡਾਕਟਰ ਨੂੰ ਘੇਰਨਾ ਪਊਗਾ, ਅੰਦਰ ਬੈਠਾ ਏਸੀ ਬੈਠਾ, ਏਸੀ ਬੰਦ ਕਰਨਾ ਪਊਗਾ ਬਾਹਰੋਂ, ਫੇਰ ਸਾਡਾ ਕੰਮ ਠੀਕ ਆਊ, ਫੇਰ ਆਊ ਬਾਹਰ ਉਹ, ਫੇਰ ਉਹਦੇ ਮੰਗਾਂ ਮਨਾਉਣਾ ਮੈਂ। ਇਹ ਅਸੀਂ ਇੱਥੋਂ ਚੇਤਾਵਨੀ ਦਿੰਦੇ ਆ ਡਾਕਟਰ ਨੂੰ ਵੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ, ਵੀ ਸਾਡਾ ਜਿਹੜਾ ਸਾਥੀ ਰਾਜ ਸਿੰਘ ਗ੍ਰਿਫਤਾਰ ਕੀਤਾ ਨਜਾਇਜ਼ ਬਿਲਕੁਲ। ਜੇ ਸਰਕਾਰੀ ਹੁਕਮ ਨਾਲ ਗਿਆ ਫਿਰ ਤਾਂ ਉਹ ਗ੍ਰਿਫਤਾਰ ਕਰਨਾ ਬਣਦਾ ਹੀ ਨਹੀਂ, ਪਹਿਲੀ ਗੱਲ ਤਾਂ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।